ਮਿੰਸਨ ਸਾਹਿਬ ਤਾਂ ਜੁਨੀ ਯੂਨੀਵਰਸਿਟੀ ਦਾ ਮੁੱਦਾ ਕਰਾਇਆ ਹੋਇਆ ਹੈ। ਤੁਸੀਂ ਵੀ ਜਾ ਕੇ ਆਓ ਕਿਵੇਂ ਦੇਖਦੇ ਹੋ ਇਹ ਮੰਗ ਲੋ। ਦੇਖੋ ਇਹ ਹੁਣ ਜੋ ਅਸੀਂ ਮਹਿਸੂਸ ਕਰ ਰਹੇ ਹਾਂ ਇਹ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈ ਇਸ਼ੂ। ਇਹ ਹੁਣ ਪੰਜਾਬ ਦੇ ਨਾਲ ਇੱਕ ਬਹੁਤ ਵੱਡੇ ਜਿਹੜੇ ਧੱਕਿਆਂ ਦੀ ਇੱਕ ਜੋ ਲੜੀ ਚੱਲ ਰਹੀ ਹੈ ਉਹਦਾ ਇੱਕ ਹਿੱਸਾ ਬਣ ਚੁੱਕੀ ਹੈ। ਦੇਖੋ ਕੋਈ ਲੋੜ ਨਹੀਂ ਸੀ ਸਰਕਾਰ ਨੂੰ ਸਿੰਡੀਕੇਟ ਦੀਆਂ ਚੋਣਾਂ ਖਤਮ ਕਰਨ ਦੀ ਜਾਂ ਸੈਟ ਦੀਆਂ ਚੋਣਾਂ ਖਤਮ ਕਰਨ ਦੀ। ਇਹ ਜਾਣ ਬੁੱਝ ਕੇ ਜਿਹੜਾ ਹੈ ਪੰਜਾਬ ਨੂੰ ਤੰਗ ਕਰਨ ਵਾਸਤੇ ਜਾਂ ਪੰਜਾਬ ਦੇ ਹੱਕ ਖੋਣ ਵਾਸਤੇ ਸਾਰਾ ਕੁਝ ਸਮੇ ਸਮਿਤੀ ਇਹ ਕਰ ਰਹੇ ਨੇ ਤੇ ਮੈਂ ਤਾਂ ਇਹ ਕਹਾਂਗਾ ਵੀ ਭਾਜਪਾ ਦੀ ਬਦਕਿਸਮਤੀ ਸਮਝੋ ਕਿ ਉਹਨਾਂ ਨੇ ਮਨ ਚ ਇੰਨਾ ਚਿਰ ਜਿਹੜਾ ਹੈ ਪਹਿਲਾਂ ਕਿਸਾਨ ਸੰਘਰਸ਼ ਹੋਇਆ ਉਸ ਤੋਂ ਬਾਅਦ ਇਹ ਸਿੱਖੇ ਨਹੀਂ ਕੁਝ ਅੱਜ ਵੀ ਉਹੀ ਰਸਤੇ ਤੁਰੇ ਹੋਏ ਨੇ ਫਿਰ ਪਾਣੀ ਇਹਨਾਂ ਨੇ ਉੱਥੇ ਡੈਮ ਤੇ ਜਿਹੜੀ ਆਪਦੀ ਫੋਰਸ ਲਾਤੀ ਉਹ ਕੁਝ ਨਾ ਕੁਝ ਰੋਜ਼ ਨਵੀਂ ਗੱਲ ਜਿਹੜੀ ਹੈ ਪੰਜਾਬ ਵਿਰੋਧੀ ਕਰ ਰਹੇ ਨੇ ਅਸੀਂ ਇਹਦਾ ਪੂਰੇ ਸਖਸ਼ਬਦ ਨਾਲ ਖੰਡਨ ਕਰਦੇ ਆਂ ਤੇ ਭਾਵੇਂ ਇਹਨਾਂ ਨੇ ਦੁਬਾਰੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਪਰ ਹੁਣ ਲੜਾਈ ਲੋਕਾਂ ਦੀ ਹੈ ਵੀ ਸਟੂਡੈਂਟਸ ਦੀ ਵੀ ਜਦ ਤੱਕ ਚੋਣਾ ਨਹੀਂ ਹੁੰਦੀਆਂ ਉਹਨਾਂ ਚਿਰ ਅਸੀਂ ਧੰਨ ਜਾਰੀ ਰੱਖਾਂ ਤੇ ਨਾਲੇ ਇਹਦਾ ਦਾਇਰਾ ਹੋਰ ਵੱਡਾ ਹੋ ਗਿਆ ਲੋਕਾਂ ਦੀਆਂ ਭਾਵਨਾ ਇੰਨੀਆਂ ਜੁੜ ਗਈਆਂ ਵੀ ਹੁਣ ਤਾਂ ਵੱਡੀ ਮੰਗ ਉੱਥੇ ਹੋ ਰਹੀ ਹੈ ਵੀ ਪੰਜਾਬ ਦੇ ਪਾਣੀ ਤੇ ਪੰਜਾਬ ਦੀ ਰਾਸ਼ਟਰੀ ਇਹ ਦੋ ਵੀ ਅਸੀਂ ਹੁਣ ਜਿਹੜਾ ਲੈ ਕੇ ਹਟਣਾ ਹੈ ਸੋ ਇੱਥੇ ਤੱਕ ਜਿਹੜੀ ਇਹ ਗੱਲ ਹੈ ਵੱਧ ਚੁੱਕੀ ਹੈ ਤੇ ਇਹਦੇ ਵਾਸਤੇ ਸਿਰਫ ਤੇ ਸਿਰਫ ਜਿਹੜੀ ਇਹ ਕੇਂਦਰ ਸਰਕਾਰ ਜ਼ਿੰਮੇਵਾਰ ਹੈ ਇੱਕ ਸਮਝੌਤੇ ਦੀ ਗੱਲ ਤੁਹਾਡੇ ਨਾਲ ਕਿਤੇ ਹੁੰਦੀ ਤੁਸੀਂ ਅਕਸਰ ਇਹੀ ਕਹਿੰਦੇ ਸੀ ਵੀ ਜੇ ਕਿਸਾਨਾਂ ਦੀਆਂ ਮੰਗਾਂ ਜਾਂ ਬੰਦੀ ਸਿੰਘਾਂ ਦੀਆਂ ਜਾਂ ਪੰਜਾਬ ਦੇ ਮਸਲਿਆਂ ਦਾ ਕੋਈ ਹੱਲ ਹੋ ਤਾਂ ਭਾਜਪਾ ਨਾਲ ਸਮਝੌਤਾ ਪਰ ਭਾਜਪਾ ਤਾਂ ਲਗਾਤਾਰ ਉੱਠੋ ਵੀ ਅੱਗੇ ਵੱਧ ਵੀ ਪਿਛਲਿਆਂ ਤੇ ਨਹੀਂ ਮੈਨੂੰ ਨਹੀਂ ਲੱਗਦਾ ਹੁਣ ਕੋਈ ਗੁੰਜਾਇਸ਼ ਰਹਿ ਗਈ ਹੈ ਭਾਜਪਾ ਨਾਲ ਸਮਝੌਤੇ ਦੀ ਕਿਉਂਕਿ ਉਹਨਾਂ ਨੇ ਜਿਹੜੀ ਮਨਸ਼ਾ ਹੈ ਨਾ ਜਿਹੜੀ ਸਾਨੂੰ ਸੀ ਕਿ ਸ਼ਾਇਦ ਪੰਜਾਬ ਬਾਰੇ ਸੋਚਣ ਪੰਜਾਬ ਦੇ ਕੋਈ ਮਸਲੇ ਹੱਲ ਕਰਨ ਪਰ ਇਹਨਾਂ ਦੀ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਸੋਚ ਵੀ ਹੈ ਸੋ ਇਸ ਇਹਨਾਂ ਰੂਪ ਦੇ ਵਿੱਚ ਤਾਂ ਕੋਈ ਮਤਲਬ ਵੀ ਨਹੀਂ ਕੁਝ ਸਮਝਦਾ ਹੋਏ ਸਾਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਸਾਡੇ ਜੋ ਉਮੀਦਵਾਰ ਮਨਦੀਪ ਸਿੰਘ ਨੂੰ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਹੋਏਗੀ ਲੋਕਾਂ ਨੇ ਅੰਦਰ ਖਾਤੇ ਇਹ ਭਾਵਨਾ ਸੀ ਲੋਕਾਂ ਦੇ ਮਨ ਵਿੱਚ ਵੀ ਅਸੀਂ ਪੰਥਕ ਉਮੀਦਵਾਰ ਨੂੰ ਚੁਟਾਉਣਾ ਤੇ ਜਿਹੜੇ ਉਮੀਦਵਾਰ ਸੀ ਉਹਨਾਂ ਚ ਇੱਕੋ ਹੀ ਇੱਕ ਪੰਥਕ ਸੋਚ ਵਾਲਾ ਇੱਕੋ ਹੀ ਉਮੀਦਵਾਰ ਸੀ ਉਹ ਸੀ ਭਾਈ ਮਨਦੀਪ ਸਿੰਘ ਤੇ ਬਾਕੀ ਅਕਾਲੀ ਦਲ ਜਾਂ ਹੋਰ ਬਾਦਲ ਵਾਲੇ ਉਹ ਕਹੀਂ ਆਂਦੇ ਨੇ ਪਰ ਉਹਨਾਂ ਚ ਪੰਥਕ ਵਾਲੀ ਗੱਲ ਤਾਂ ਹੈ ਨਹੀਂ ਨਾ ਉਹਨਾਂ ਦੀ ਸੋਚ ਹੈ ਨਾ ਉਹਨਾਂ ਦੇ ਵਿਚਾਰਧਾਰਾ ਹੈ ਉਹਦਾ ਮੌਕਾ ਪ੍ਰਸਤ ਸਾਰੇ ਇਕੱਠੇ ਹੋਏ ਗੈਂਗਸਟਰ ਦੀ ਨੂੰ ਇਹਨਾਂ ਨੇ ਟਿਕਟ ਦਿੱਤੀ ਉਹਨੇ ਅੱਗੇ ਆਪਦੀ ਸੱਸ ਨੂੰ ਲੜਾਇਆ ਚਲੋ ਜਿਹਨੂੰ ਵੀ ਟਿਕਟ ਤਾਂ ਇਹਨਾਂ ਨੇ ਪਾਸ ਨੂੰ ਜਿਹੜਾ ਹਾਈਪਾਥਨੂ ਦਿੱਤੀ ਸੀ ਤੇ ਲੋਕ ਕਿਉਂਕਿ ਉੱਥੋਂ ਦੇ ਦੁਖੀ ਨੇ ਲੋਕ ਨਸ਼ਿਆਂ ਤੋਂ ਤੇ ਗੈਂਗਸਟਰ ਬਾਦ ਤੋਂ ਇੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਨੇ ਕਿ ਉਹ ਚੰਗੇ ਇੱਕ ਉਹ ਐਸੇ ਵਿਅਕਤੀ ਨੂੰ ਲਿਆਉਣਾ ਚਾਹੁੰਦੇ ਨੇ ਜਿਹੜਾ ਇਹਨਾਂ ਦੋਨਾਂ ਚੀਜ਼ਾਂ ਤੋਂ ਦੂਰ ਵੀ ਹੋਵੇ ਤੇ ਇਹਨਾਂ ਦੇ ਖਿਲਾਫ ਲੜਾਈ ਲੜਨ ਦੀ ਵੀ ਸਮਰੱਥਾ ਰੱਖਦਾ ਹੋਵੇ ਕਾਂਦੀਆਂ ਭਾਵਨਾਵਾਂ ਨੂੰ ਮੱਦੇ ਨਜ਼ਰਦੇ ਹੋਏ ਸੁਖਵੀਰ ਸਿੰਘ ਬਾਦਲ ਪਿੱਛੇ हट ਜਾਣ ਕੁਝ ਸਮੇਂ ਲਈ ਬਿਲਕੁਲ ਸਾਰਾ ਕੁਝ ਹੁੰਦਾ ਪਰ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਮਨ ਵਿੱਚ ਕੋਈ ਪੰਥਕ ਇਕਤਾ ਬਾਰੇ ਜਾਂ ਪੰਥਕ ਨੂੰ ਜਿਹੜੇ ਨੇ ਪੰਥ ਨੂੰ ਇਕੱਠਾ ਕਰਨ ਦੀ ਕੋਈ ਸੋਚ ਨਹੀਂ ਹੈ ਉਹ ਤਾਂ ਸਿਰਫ ਆਪਣੀ ਨਿਜੀ ਹੋਮੇ ਤਾਂ ਆਪ ਦਾ ਨਿਜਵਾਦ ਹੀ ਉਹਨਾਂ ਨੇ ਮੂਰੇ ਰੱਖਿਆ ਸਰ ਇਹਦੇ ਵਿੱਚ ਜਿਨਾ ਪਹਿਲਾ ਇਲੈਕਸ਼ਨ ਦੇ ਵਿੱਚ ਹੋਇਆ ਸੀਗਾ ਹੁਣ 2027 ਦੇ ਫਿਰ ਇਲੈਕਸ਼ਨ ਹੁੰਦਾ ਜਿਹੜਾ ਖਮਾਜਾ ਜ਼ਿਆਦਾ ਏਸੀ ਗੱਲਾਂ ਕਰਤੀ ਜਿਹੜਾ ਭੁਗਤਣਾ ਪਿਆ ਸੀ ਕੌਮੀ ਅਕਾਲੀ ਦਰ ਨੂੰ ਜਿਹੜੀ ਉਹ ਬੋਟ ਦੇਖੋ ਮੈਂ ਤਾਂ ਕਰਨਾ ਤਾਂ ਲੋਕਾਂ ਨੇ ਫੈਸਲਾ ਲੋਕ ਇੱਕ ਪੰਥਕ ਸਰਕਾਰ ਚਾਹੁੰਦੇ ਆ ਪਰ ਉਹ ਲੀਡਰਸ਼ਿਪ ਨਹੀਂ ਚਾਹੁੰਦੇ ਜਿਨ੍ਹਾਂ ਨੇ ਪਹਿਲਾਂ ਵੱਡੇ ਵੱਡੇ ਜਿਹੜੀਆਂ ਗਲਤੀਆਂ ਕੀਤੀਆਂ ਜਿਨ੍ਹਾਂ ਨੇ ਪਹਿਲਾਂ ਬਹੁਤ ਵੱਡਾ ਨੁਕਸਾਨ ਕੀਤਾ ਹੈ ਤੋ ਲੋ ਇੱਕ ਬਦਲਾ ਇਸ ਵਾਰੀ ਫੇਰ ਤੁਸੀਂ ਦੇਖਿਓ ਬڑے ਵੱਡੇ ਪੱਧਰ ਤੇ ਆਏਗਾ ਪਰ ਉਹ ਇੱਕ ਪੰਥਕ ਸਰਕਾਰ ਜਿਹੜੀ ਉਹ ਪੰਜਾਬ ਚ ਤੁਹਾਨੂੰ ਦੇਖਣ ਨੂੰ ਮਿਲੂਗੀ ਇਹ ਹੌਲੀ ਹੌਲੀ ਭਾਵਨਾ ਜਿਹੜੀ ਹੈ ਪੰਜਾਬ ਦੇ ਵਿੱਚ ਇਹ ਉੱਪਰ ਦੀ ਜਾ ਰਹੀ ਹੈ